ਤੁਸੀਂ ਦੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ, ਤੇ ਲਗਾਤਾਰ ਪੰਜਾਬ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਨੂੰ ਲੈ ਕੇ ਤੁਹਾਨੂੰ ਹਰ ਅਪਡੇਟ ਦੇ ਰਿਹਾ ਤੇ ਹਰ ਸ਼ਹਿਰ ਦਾ ਹਾਲਾਤ ਦੱਸ ਰਿਹਾ ਕਿ ਹਰ ਕਿਹੜੇ-ਕਿਹੜੇ ਸ਼ਹਿਰ ਦੇ ਵਿੱਚ ਜਿਹੜੀ ਕਿਹੜੀ ਪਾਰਟੀ ਇਸ ਵਾਰ ਆਪਣਾ ਪਰਚਮ ਲਹਿਰਾ ਸਕਦੀ ਹੈ ਤੇ ਕਿਸ ਕਿਹੜੀ ਪਾਰਟੀ ਇਸ ਵਾਰ ਹਾਵੀ ਨਜ਼ਰ ਆ ਰਹੀ ਹੈ। ਜਿਵੇਂ ਕਿ ਤੁਸੀਂ ਪਿਛਲੇ ਲਾਈਵ ਦੇ ਵਿੱਚ ਪਟਿਆਲਾ ਸ਼ਹਿਰ ਦੀ ਗੱਲਬਾਤ ਸੁਣੀ ਤੇ ਉਸ ਦੇ ਵਿੱਚ ਜੋ ਜੋ ਹਾਲਾਤ ਸੀਗੇ, ਜੋ ਜੋ ਸਿਨੈਰੀਓ ਸੀਗੇ, ਉਹ ਤੁਹਾਨੂੰ ਸਾਡੇ ਪੱਤਰਕਾਰ ਮਨੀਸ਼ ਕੌਸ਼ਲ ਵੱਲੋਂ ਦੱਸੇ ਗਏ। ਤੇ ਹੁਣ ਆਪਾਂ ਗੱਲ ਕਰਾਂਗੇ ਗੁਰੂ ਦੀ ਨਗਰੀ Amritsar ਦੀ, ਜਿੱਥੇ Amritsar ਦੇ ਵਿੱਚ ਸਭ ਤੋਂ ਫੇਮਸ ਚਿਹਰਾ ਜੇ ਮੈਂ ਗੱਲ ਕਰਾਂ kunwar vijay partap, ਬੇਅਦਬੀ ਦੇ ਮੁੱਦੇ ਨੂੰ ਲੈ ਕੇ, ਬੇਅਦਬੀ ਦੇ ਮਸਲੇ ਨੂੰ ਲੈ ਕੇ ਲਗਾਤਾਰ ਕਰ ਰਹੇ ਸੀਗੇ, ਪੈਰਵੀ ਕਰ ਰਹੇ ਸੀਗੇ, ਕਾਰਵਾਈ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਉਹਨਾਂ ਵੱਲੋਂ ਅਸਤੀਫਾ ਦੇ ਕੇ ਅਸਤੀਫਾ ਦੇ ਦਿੱਤਾ ਗਿਆ ਆਪਣੀ ਆਈਪੀਐਸ ਦੀ ਨੌਕਰੀ ਤੋਂ। ਉਸ ਤੋਂ ਬਾਅਦ ਉਹਨਾਂ ਵੱਲੋਂ ਜੁਆਇਨ ਕਰ ਲਈ ਗਈ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਤੋਂ ਐਮਐਲਏ ਬਣੇ, ਪਰ ਐਮਐਲਏ ਬਣ ਕੇ ਜਦੋਂ ਐਮਐਲਏ ਬਣੇ ਉਹਨਾਂ ਨੂੰ ਬਹੁਤ ਉਮੀਦਾਂ ਸੀਗੀਆਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਮੈਂ ਕੋਈ ਵੱਡਾ ਰੋਲ ਜਾਂ ਕੁਝ ਹੋਰ ਚੀਜ਼ ਹੋ ਸਕਦੀ ਹੈ, ਬਟ ਉਹ ਚੀਜ਼ ਨਹੀਂ ਹੋ ਪਾਈ। ਤੇ ਇਸੇ ਨੂੰ ਲੈ ਕੇ ਜੋ ਹੁਣ ਗੱਲਬਾਤ ਸਾਹਮਣੇ ਆਈ ਕਿ ਆ kunwar vijay partap ਨੇ ਇਸ ਵਾਰ ਜਿਹੜੇ ਐਮਸੀ ਇਲੈਕਸ਼ਨ ਨੇ ਉਹਦੇ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਲਈ ਪ੍ਰਚਾਰ ਨਹੀਂ ਕੀਤਾ। ਸੋ ਇਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਖਿਲਾਫ ਜਾ ਸਕਦੀ ਹੈ ਤੇ ਆਮ ਆਦਮੀ ਪਾਰਟੀ ਨੂੰ ਇਸ ਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ। ਤੇ ਇਸੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ Amritsar ਤੋਂ ਅਮਿਤ ਸ਼ਰਮਾ ਸਾਡੇ ਨਾਲ ਜੁੜ ਚੁੱਕੇ ਨੇ। ਜੀ ਅਮਿਤ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇਸ ਲਾਈਵ ਸੈਸ਼ਨ ਦੇ ਵਿੱਚ, ਤੇ ਗੱਲਬਾਤ ਕਰਾਂਗੇ ਕਿ ਤੁਸੀਂ ਸਿਨੈਰੀਓ ਦੇਖ ਰਹੇ ਹੋ ਕਿ ਆਮ ਆਦਮੀ ਪਾਰਟੀ ਦੇ ਐਮਐਲਏ, ਇੱਕ ਵੱਡਾ ਚਿਹਰਾ, ਪੰਜਾਬ ਦਾ ਨਾਮੀ ਚਿਹਰਾ kunwar vijay partap ਦਾ ਇਸ ਤਰ੍ਹਾਂ ਬਾਗੀ ਹੁੰਦਾ, ਬਾਗੀ ਤੋਂ ਸ਼ੁਰੂ ਤੋਂ ਸਲੋ ਸਲੋ ਹੋ ਰਹੇ ਸੀਗੇ, ਪਰ ਇਸ ਵਾਰ ਜਿਹੜੀਆਂ ਚੋਣਾਂ ਦੇ ਵਿੱਚ ਉਮੀਦਵਾਰਾਂ ਦੀ ਹੈਲਪ ਨਾ ਕਰਨਾ, ਉਹਨਾਂ ਲਈ ਪ੍ਰਚਾਰ ਨਾ ਕਰਨਾ ਆਮ ਆਦਮੀ ਪਾਰਟੀ ਨੂੰ ਭਾਰਾ ਪੈ ਸਕਦਾ ਹੈ।
ਜੀ ਪ੍ਰਿੰਸ, ਬਿਲਕੁਲ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਕਿਉਂਕਿ ਲੋਕ ਜਿਹੜੇ ਨਗਰ ਨਿਗਮ ਦੇ ਚੋਣ ਹੈ, ਕੱਲ ਚੋਣ ਹੋਣ ਜਾ ਰਹੇ, ਕੱਲ ਉਸ ਦੀ VOTING ਹੋਣੀ ਹੈ। ਕੁਝ ਹੱਦ ਤੱਕ ਇਹ ਚੋਣ ਜਿਹੜੇ ਵਿਧਾਇਕ ਜਿਹੜੇ ਵੀ ਜਿਹੜੇ ਮੌਜੂਦਾ ਵਿਧਾਇਕ ਹੁੰਦੇ ਆ, ਉਹਨਾਂ ਦੇ ਸਿਰ ਤੇ ਜ਼ਰੂਰ ਇਹ ਚੋਣ ਜਿੱਤੇ ਜਾਂਦੇ ਆ। ਅਗਰ ਆਪਾਂ ਪਿਛਲੇ ਇਤਿਹਾਸ ਦੀ ਗੱਲ ਕਰੀਏ ਤੇ ਜਦੋਂ ਵੀ ਜਿੰਨੇ ਵੀ ਵਿਧਾਇਕ, ਜੇ Amritsar ਦੀ ਗਿਆਰਾਂ ਵਿਧਾਨ ਸਭਾ ਹੈ, ਜਿਸ ਦੇ ਵਿੱਚੋਂ ਨੌ ਵਿਧਾਨ ਸਭਾ ਜਿਹੜੀ, ਪੰਜ ਵਿਧਾਨ ਸਭਾ ਜਿਹੜੀ Amritsar ਸ਼ਹਿਰੀ ਦੇ ਵਿੱਚ ਆਉਂਦੀ ਹੈ, ਸੋ ਪੰਜ ਵਿਧਾਇਕ ਇਸ ਵੇਲੇ ਆਮ ਆਦਮੀ ਪਾਰਟੀ ਦੇ ਜ਼ਰੂਰ ਹੈ।
ਜੀ
ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਸੋ ਗਿਆਰਾਂ ਵਿਧਾਇਕ ਕਾਂਗਰਸ ਦੇ ਸੀ। ਹਾਲਾਂਕਿ ਬਿਕਰਮ ਮਜੀਠੀਆ ਜ਼ਰੂਰ ਅਕਾਲੀ ਦਲ ਤੋਂ ਪਿਛਲੇ ਕਈ ਤਿੰਨ ਵਾਰੀ ਜ਼ਰੂਰ ਜਿੱਤੇ ਆ। ਸੋ ਕੁਝ ਹੱਦ ਤੱਕ ਗੱਲ ਕਰੀਏ ਤੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੀ ਚੋਣਾਂ ਹੁੰਦੀਆਂ, ਉਹ ਸਾਰੀਆਂ ਚੋਣਾਂ ਐਮਐਲਏ ਦੇ ਜ਼ਰੂਰ ਸਿਰ ਤੇ ਹੁੰਦੀਆਂ ਵਾ। ਐਮਐਲਏ ਜਿੰਨੇ ਵੀ ਜਿਹੜੇ ਕਨਸਟੀਚੁਐਂਸੀਆਂ ਹੁੰਦੀਆਂ ਵਾ, ਜਿੰਨੀਆਂ ਵੀ ਵਾਰਡਾਂ ਹੁੰਦੀਆਂ ਵਾ, ਸੋ ਐਮਐਲਏ ਉਸ ਵਾਰਡਾਂ ਤੇ ਜ਼ਰੂਰ ਉਸਦੇ ਨਤੀਜੇ ਐਮਐਲਏ ਦੇ ਸਿਰ ਤੇ ਹੁੰਦੇ ਆ। ਸੋ ਕੁਛ ਹੱਦ ਤੱਕ ਗੱਲ ਕਰੀਏ ਤੇ Amritsar ਨਾਰਥ ਵਿਧਾਨ ਸਭਾ ਕੱਲੀ ਨਾਰਥ ਵਿਧਾਨ ਸਭਾ ਨਹੀਂ, ਬਲਕਿ ਨਾਰਥ ਵਿਧਾਨ ਸਭਾ ਦੇ ਨਾਲ ਜਿੰਨੇ ਵੀ ਹੋਰ ਕਨਸਟੀਚੁਐਂਸੀਆਂ, ਹੋਰ ਵੀ ਵਿਧਾਨ ਸਭਾ ਏਰੀਆ ਵਾ, ਜਿਵੇਂ ਸਾਊਥ ਹੈ, ਈਸਟ ਹੈ, ਵੈਸਟ ਹੈ, ਸੈਂਟਰਲ ਹੈ, ਸੋ ਹਰ ਜਗ੍ਹਾ ਤੇ kunwar vijay partap ਨੈਤਿਕ ਤੌਰ ਤੇ ਜਿਸ ਦੀ ਸਪੋਰਟ ਕਰ ਰਹੇ ਆ ਉਹ ਆਜ਼ਾਦ ਉਮੀਦਵਾਰ ਹੈ। ਜਿੰਨੇ ਵੀ ਆਜ਼ਾਦ ਉਮੀਦਵਾਰ ਹੈ ਉਹ kunwar vijay partap ਦੇ ਬੈਨਰ ਜ਼ਰੂਰ ਲਗਾ ਕੇ ਪ੍ਰਚਾਰ ਕਰਦੇ ਨਜ਼ਰ ਆ ਰਹੇ ਆ।
ਹੂੰ
ਤੇ ਇੱਕ ਦੋ ਜਿਹੜੇ ਉਮੀਦਵਾਰ ਹੈ ਉਹਨਾਂ ਦੇ kunwar vijay partap ਖੁਦ ਵੀ ਉਹਨਾਂ ਦੀ ਸਪੋਰਟ ਕਰਨ ਲਈ ਪੁੱਜੇ ਹੈ। ਸੋ ਕੱਲ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ ਉਸ ਤੋਂ ਵੀ kunwar vijay partap ਨੇ ਸਾਫ਼ ਕੀਤਾ ਹੈ ਕਿ ਉਹ ਕਿਸੇ ਵੀ ਵਿਧਾਇਕ ਦੀ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਦੇ ਜਿੰਨੇ ਵੀ ਉਮੀਦਵਾਰ ਹੈ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਲਈ ਪ੍ਰਚਾਰ ਨਹੀਂ ਕਰ ਰਹੇ, ਕਿਉਂਕਿ ਪਿਛਲੇ ਦਿਨੀ ਸ਼ਾਇਦ ਤੁਹਾਨੂੰ ਵੀ ਯਾਦ ਹੋਏਗਾ ਕਿ ਉਹਨਾਂ ਦੀ ਪਤਨੀ ਦੀ ਵੀ ਮੌਤ ਹੋਈ ਹੈ। ਸੋ ਉਹਨਾਂ ਨੇ ਉਹ ਜ਼ਰੂਰ ਆਧਾਰ ਆਧਾਰ ਬਣਾਇਆ ਹੋਇਆ ਕਿ ਉਹ ਉਸ ਵਜ੍ਹਾ ਨਾਲ ਜ਼ਰੂਰ ਪਰੇਸ਼ਾਨ ਹੈ।
ਜੀ
ਸੋ ਨੈਤਿਕ ਤੌਰ ਤੇ ਉਹ ਜਿਹੜੇ ਆਜ਼ਾਦ ਉਮੀਦਵਾਰਾਂ ਦੀ ਸਪੋਰਟ ਕਰ ਰਹੇ ਆ, ਕਿਉਂਕਿ ਕਿਸੇ ਨੇ ਵੀ ਜਿਹੜੀ ਲਿਸਟ ਉਹਨਾਂ ਦੁਆਰਾ ਆਮ ਆਦਮੀ ਪਾਰਟੀ ਨੂੰ ਮਿਊਨਿਸਪਲ ਕਾਰਪੋਰੇਸ਼ਨ ਦੇ ਚੋਣਾਂ ਦੇ ਲਈ ਉਮੀਦਵਾਰਾਂ ਦੀ ਦਿੱਤੀ ਗਈ ਸੀ, ਉਹਨਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੁਆਰਾ ਕੋਈ ਵੀ ਉਮੀਦਵਾਰ ਨਹੀਂ ਬਣਾਇਆ ਗਿਆ। ਆਮ ਆਦਮੀ ਪਾਰਟੀ ਦੁਆਰਾ ਆਪਣੇ ਉਮੀਦਵਾਰ ਖੜੇ ਕੀਤੇ ਗਏ। ਹਾਲਾਂਕਿ ਨੌਰਥ ਜਿਹੜਾ ਵਿਧਾਨ ਸਭਾ ਜਿੱਥੋਂ ਵਿਧਾਇਕ ਹੈ, ਨੌਰਥ ਵਿਧਾਨ ਸਭਾ ਦੇ ਵਿੱਚ ਜਿੰਨੇ ਵੀ ਜਿਹੜੇ ਉਮੀਦਵਾਰ ਖੜੇ ਹੈ ਉਸ ਦੇ ਵਿੱਚ kunwar vijay partap ਨੇ ਸਾਫ਼ ਕੀਤਾ ਵੀ ਕਿ ਉਹ ਸਾਰੇ ਉਮੀਦਵਾਰਾਂ ਨੂੰ ਜਾਣਦੇ ਤੱਕ ਨਹੀਂ ਹੈ। ਕਈ ਉਮੀਦਵਾਰ ਤੇ ਇਹੋ ਜਿਹੇ ਹੈ ਕਿ ਜਿਹੜੇ ਉਹਨਾਂ ਨੇ ਕਦੀ ਦੇਖੇ ਵੀ ਨਹੀਂ ਹੈ।
ਹੂੰ
ਸੋ ਕੁਛ ਹੱਦ ਤੱਕ ਜਿਹੜੇ ਉਹਨਾਂ ਦੇ ਪਾਰਟੀ ਵਰਕਰ ਜਿਨ੍ਹਾਂ ਦੀ ਉਹਨਾਂ ਨੇ ਸਪੋਰਟ ਕੀਤੀ ਸੀ, ਜਿਨ੍ਹਾਂ ਦੀ ਲਿਸਟ ਉਹਨਾਂ ਦੁਆਰਾ ਜਿਹੜੇ ਆਮ ਆਦਮੀ ਪਾਰਟੀ ਦੇ ਆਲਾ ਨੇਤਾਵਾਂ ਨੂੰ ਭੇਜੀ ਗਈ ਸੀ, ਉਹਨਾਂ ਨੂੰ ਉਹ ਸਪੋਰਟ ਕਰ ਰਹੇ ਆ, ਉਹ ਆਜ਼ਾਦ ਖੜੇ ਹੋਏ ਆ। ਸੋ ਕੁਛ ਹੱਦ ਤੱਕ ਜਿੰਨੇ ਵੀ ਆਜ਼ਾਦ ਖੜੇ ਹੋਏ ਆ, ਅਗਰ ਇਹਨਾਂ ਦੀ kunwar vijay partap ਸਪੋਰਟ ਕਰ ਰਹੇ ਆ ਤੇ ਕੁਛ ਹੱਦ ਤੱਕ ਵੋਟਾਂ ਜਿਹੜੀਆਂ ਤੋੜਨਗੇ ਉਹ ਆਮ ਆਦਮੀ ਪਾਰਟੀ ਦੀਆਂ ਹੀ ਵੋਟਾਂ ਤੋੜਨਗੀਆਂ।
ਜੀ
ਸੋ ਕੁਛ ਹੱਦ ਤੱਕ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਚੋਣ ਹੋਣ ਜਾ ਰਹੇ, ਇਸ ਦਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਹੋ ਸਕਦਾ, ਕਿਉਂਕਿ kunwar vijay partap ਵਿਧਾਇਕ ਹੈ, amritsar ਮੌਜੂਦਾ ਵਿਧਾਇਕ ਹੈ, ਕਾਫੀ ਹੱਦ ਤੱਕ ਲੋਕ ਉਹਨਾਂ ਨੂੰ ਜਾਣਦੇ ਆ, ਉਹਨਾਂ ਦੇ ਸ਼ਖਸ ਨੂੰ ਜਾਣਦੇ, ਉਹਨਾਂ ਦੀ ਸ਼ਖਸੀਅਤ ਨੂੰ ਜਾਣਦੇ ਆ।
ਹੂੰ ਹੂੰ
Amritsar ਤੋਂ ਐਸਐਸਪੀ ਵੀ kunwar vijay partap ਰਹੇ ਆ ਤੇ ਉਸ ਵੇਲੇ ਕਿਡਨੀ ਕਾਂਡ, ਜਿਸ ਨੂੰ ਲੋਕ ਅੱਜ ਵੀ ਯਾਦ ਕਰਦੇ ਆ, ਕਿਡਨੀ ਕਾਂਡ ਦਾ ਜਿਹੜਾ ਖੁਲਾਸਾ kunwar vijay partap ਦੁਆਰਾ ਕੀਤੇ ਕੀਤਾ ਗਿਆ ਸੀ, ਆਈਪੀਐਸ ਦੇ ਵਿੱਚ ਕਾਫੀ ਲੋਕਾਂ ਦਾ ਭਲਾ ਵੀ ਕੀਤਾ ਗਿਆ ਸੀ। ਸੋ ਲੋਕ ਉਹਨਾਂ ਨੂੰ ਨਿੱਜੀ ਤੌਰ ਤੇ ਵੀ kunwar vijay partap ਨੂੰ ਜਾਣਦੇ ਆ। ਸੋ ਇਸ ਦਾ ਨੁਕਸਾਨ ਜ਼ਰੂਰ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਹੋਏਗਾ ਅਗਰ ਜਿਹੜੇ ਆਜ਼ਾਦ ਉਮੀਦਵਾਰ ਜਿਨ੍ਹਾਂ ਨੂੰ ਨੈਤਿਕ ਤੌਰ ਤੇ ਸਪੋਰਟ kunwar vijay partap ਕਰਦੇ ਨਜ਼ਰ ਆ ਰਹੇ ਆ, ਅਗਰ ਉਹ ਜਿੱਤਦੇ ਆ ਤੇ ਇਸ ਦਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਸਭ ਤੋਂ ਜ਼ਿਆਦਾ ਹੋਏਗਾ। ਜਿੱਦਾਂ ਹਾਰ ਜਿੱਤ ਤੇ ਜ਼ਰੂਰ ਇਲੈਕਸ਼ਨਾਂ ਦੇ ਵਿੱਚ ਲੱਗੀ ਰਹਿੰਦੀ ਹੈ, ਲੇਕਿਨ ਅਗਰ ਸੱਤਾ ਦੇ ਵਿੱਚ ਜਿਸ ਪਾਰਟੀ ਦੀ ਸਰਕਾਰ ਹੁੰਦੀ ਹੈ, ਅਗਰ ਉਸਦੇ ਉਮੀਦਵਾਰ ਹਾਰਦੇ ਆ ਤੇ ਕੁਛ ਹੱਦ ਤੱਕ ਆਉਣ ਵਾਲੇ ਚੋਣਾਂ ਦੇ ਵਿੱਚ ਉਸ ਪਾਰਟੀ ਦਾ ਕਾਫੀ ਵੱਡਾ ਨੁਕਸਾਨ ਹੋ ਸਕਦਾ ਵਾ।
ਹੂੰ ਹੂੰ
ਪ੍ਰਿੰਸ।
ਹੂੰ ਜੇ ਗੱਲ ਕਰੀਏ ਆਪਾਂ ਅਮਿਤ ਜੀ kunwar vijay partap ਦੀ ਹੀ, ਉਹ ਪਿਛਲੀ ਵਾਰ ਜਦੋਂ ਲੋਕ ਸਭਾ ਚੋਣਾਂ ਸੀਗੀਆਂ, ਕੁਲਦੀਪ ਸਿੰਘ ਧਾਲੀਵਾਲ ਆਏ ਸੀਗੇ, ਉਹਨਾਂ ਨੇ ਪ੍ਰਚਾਰ ਕੀਤਾ ਉਹਨਾਂ ਦੇ ਲਈ ਤੇ ਉਹਨਾਂ ਨੇ ਸ਼ਰੇਆਮ ਸਟੇਜ ਦੇ ਉੱਤੋਂ ਗੱਲਾਂ ਕਹੀਆਂ ਕਿ ਜੋ ਪਾਰਟੀ ਦੇ ਅੰਦਰ ਸਹੀ ਨਹੀਂ ਚੱਲ ਰਿਹਾ ਹੈਗਾ, ਪਰ ਫਿਰ ਵੀ ਆਮ ਆਦਮੀ ਪਾਰਟੀ ਵੱਲੋਂ ਧਿਆਨ ਨਹੀਂ ਦਿੱਤਾ ਗਿਆ, ਉਹਨਾਂ ਦੀ ਗੱਲਬਾਤ ਨਹੀਂ ਸੁਣੀ ਜਾ ਰਹੀ ਹੈਗੀ। ਦੁਬਾਰਾ ਤੋਂ ਫਿਰ ਇਹ ਜਿਹੜੀ ਗੱਲ ਹੈ ਹੁਣ ਇਸ ਵਾਰ ਫਿਰ ਆਮ ਆਦਮੀ ਪਾਰਟੀ ਦੇ ਖਿਲਾਫ ਹੀ ਆਪਾਂ ਸਿੱਧਾ ਸਿੱਧਾ ਕਹਿ ਸਕਦੇ ਹਾਂ ਕਿ ਖਿਲਾਫ ਹੀ ਉਹ ਚੋਣਾਂ ਮੰਗ ਵੋਟਾਂ ਮੰਗ ਰਹੇ ਆ ਜਾਂ ਫਿਰ ਜਿਨ੍ਹਾਂ ਨੇ ਪੋਸਟਰਸ ਲਾਏ ਹੈਗੇ ਆ। ਕੀ ਤੁਹਾਨੂੰ ਲੱਗਦਾ ਕਿ kunwar vijay partap ਦੀ ਜੋ ਇਸ ਤਰ੍ਹਾਂ ਕਰ ਰਹੇ ਨੇ ਉਹਨਾਂ ਤੇ ਕਾਰਵਾਈ ਹੋ ਸਕਦੀ ਹੈ ਡਿਸਪਲਿਨ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ, ਜੇਕਰ ਆਮ ਆਦਮੀ ਪਾਰਟੀ ਨੂੰ ਇਸ ਤਰ੍ਹਾਂ ਚੋਣਾਂ ਦੇ ਵਿੱਚ ਵੱਡਾ ਡੈਂਟ ਪੈਂਦਾ ਹੈ ਤਾਂ?
ਜੀ ਬਿਲਕੁਲ, ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਹੁਣ ਤੇ ਮਿਊਨਿਸਪਲ ਕਾਰਪੋਰੇਸ਼ਨ ਦੀ ਚੋਣਾਂ ਵਾ, ਆਉਣ ਵਾਲੇ ਸਮੇਂ ਦੇ ਵਿੱਚ kunwar vijay partap ਤੇ ਜ਼ਰੂਰ ਕੋਈ ਕਾਰਵਾਈ ਹੋ ਸਕਦੀ ਹੈ। ਲੇਕਿਨ ਬਹੁਤ ਘੱਟ ਵਾਰੀ ਇਹ ਇੰਜ ਹੁੰਦਾ ਵਾ ਕਿ ਐਮਐਲਏ ਇੱਕ ਪਾਰਟੀ ਦਾ ਹੋਏ ਲੇਕਿਨ ਉਹ ਦੂਸਰੀ ਪਾਰਟੀ ਜਾਂ ਕੋਈ ਆਜ਼ਾਦ ਉਮੀਦਵਾਰਾਂ ਦੀ ਸਪੋਰਟ ਕਰਦਾ ਹੈ।
ਹੂੰ
ਸੋ ਪਹਿਲੀ ਵਾਰੀ ਬਹੁਤ ਵੱਡੀ ਤਾਦਾਦ ਦੇ ਵਿੱਚ ਆਜ਼ਾਦ ਉਮੀਦਵਾਰ Amritsar ਚ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਆਪਣੀ ਕਿਸਮਤ ਅਜਮਾ ਰਹੇ ਆ। ਸੋ ਇੱਕ ਮੌਜੂਦਾ ਵਿਧਾਇਕ ਉਹਨਾਂ ਦੀ ਸਪੋਰਟ ਕਰਦੇ ਨਜ਼ਰ ਆ ਰਹੇ ਆ। ਸੋ ਕੁਛ ਹੱਦ ਤੱਕ ਜਦੋਂ ਪਾਰਟੀ ਦਾ ਨੁਕਸਾਨ ਹੋਏਗਾ ਤੇ ਉਹ ਕਾਰਵਾਈ ਜ਼ਰੂਰ kunwar vijay partap ਤੇ ਕਰਨਗੇ, ਕਿਉਂਕਿ ਜਦੋਂ ਆਈਪੀਐਸ ਦੀ ਨੌਕਰੀ ਛੱਡੀ ਸੀ ਤੇ ਜਿਹੜੀ ਬਰਗਾੜੀ ਕਾਂਡ ਜਿਹੜੀ ਬੇਅਦਬੀ ਹੋਈ ਸੀ ਉਸ ਦੀ ਜਾਂਚ ਜ਼ਰੂਰ kunwar vijay partap ਦੁਆਰਾ ਕੀਤੀ ਗਈ ਸੀ ਤੇ ਉਹਨਾਂ ਨੂੰ ਇਹ ਭਰੋਸਾ ਦੇ ਵਿੱਚ ਲਿੱਤਾ ਗਿਆ ਸੀ ਅਰਵਿੰਦ ਕੇਜਰੀਵਾਲ ਵੱਲੋਂ, ਜਿਵੇਂ ਕਿ ਉਹਨਾਂ ਨੇ ਕੱਲ ਵੀ ਦੱਸਿਆ ਕਿ ਅਰਵਿੰਦ ਕੇਜਰੀਵਾਲ ਵੱਲੋਂ ਉਹਨਾਂ ਨੂੰ ਭਰੋਸੇ ਦੇ ਵਿੱਚ ਲਿੱਤਾ ਗਿਆ ਸੀ ਕਿ ਇਹ ਲੋਕਾਂ ਤੇ ਜਿਹੜੇ ਵੀ ਇਸ ਦੇ ਵਿੱਚ ਆਰੋਪੀ ਹੈ ਬੇਅਦਬੀ ਕਾਂਡ ਦੇ ਵਿੱਚ, ਗੋਲੀ ਕਾਂਡ ਦੇ ਵਿੱਚ, ਉਹਨਾਂ ਤੇ ਕਾਰਵਾਈ ਜ਼ਰੂਰ ਕੀਤੀ ਜਾਏਗੀ।
ਹੂੰ
ਸੋ ਹੁਣ ਉਹ ਜ਼ਰੂਰ ਅਕਾਲੀ ਦਲ ਦੇ ਕਈ ਨੇਤਾ ਜਿਹੜੇ ਪਿਛਲੇ ਦਿਨੀ ਜਥੇਦਾਰ ਅਕਾਲ ਤਖਤ ਦੁਆਰਾ ਮੀਟਿੰਗ ਕਰਕੇ ਉਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ ਸੀ, ਉਹਨਾਂ ਨੇ ਆਪਣੇ ਗੁਨਾਹ ਵੀ ਕਬੂਲ ਕੀਤਾ। ਸੋ ਕੱਲ ਫਿਰ ਤੋਂ ਇੱਕ ਵਾਰੀ kunwar vijay partap ਦੁਆਰਾ ਇਹ ਮੁੱਦਾ ਜ਼ਰੂਰ ਚੁੱਕਿਆ ਗਿਆ ਕਿ ਜਿਨ੍ਹਾਂ ਨੂੰ ਉਹ ਦੋਸ਼ੀ ਕਹਿੰਦੇ ਸੀ ਕਿਸੇ ਵੇਲੇ, ਉਹ ਸਾਰੇ ਦੁਆਰਾ ਆਪਣੀ ਜਿਹੜੀ ਗਲਤੀਆਂ ਵੀ ਮੰਨ ਲਈ ਮੰਨ ਲਈਆਂ ਗਈਆਂ। ਉਸ ਉਹਨਾਂ ਦੁਆਰਾ ਕਿਹਾ ਗਿਆ ਕਿ ਬੇਅਦਬੀ ਦੇ ਵਿੱਚ ਉਹਨਾਂ ਦਾ ਹੱਥ ਸੀ। ਸੋ ਕੁਛ ਹੱਦ ਤੱਕ ਉਹ ਗੱਲ ਉਹਨਾਂ ਨੇ ਜ਼ਰੂਰ ਕਹੀ ਹੈ ਕਿ ਉਹ ਸਪਸ਼ਟ ਹੁੰਦਾ ਕਿ ਜੋ ਉਹਨਾਂ ਦੁਆਰਾ ਜਾਂਚ ਕੀਤੀ ਗਈ ਸੀ, ਜਿਹੜੇ ਜਿਹੜੇ ਲੋਕਾਂ ਨੂੰ ਉਹਨਾਂ ਦੁਆਰਾ ਦੋਸ਼ੀ ਠਹਿਰਾਇਆ ਗਿਆ ਸੀ, ਉਹ ਸਾਰੇ ਆਪਣਾ ਜਿਹੜਾ ਕਬੂਲਨਾਮਾ ਵੀ ਕਰ ਚੁੱਕੇ ਆ। ਸੋ ਹਲੇ ਵੀ ਪਾਰਟੀ ਉਹਨਾਂ ਦੀ ਗੱਲ ਨਹੀਂ ਸੁਣ ਰਹੀ, ਕਿਉਂਕਿ ਪਹਿਲੀ ਵਾਰੀ ਇੰਜ ਨਹੀਂ ਹੋਇਆ ਜਾਂ ਹੁਣ ਮਿਊਨਿਸਪਲ ਕਾਰਪੋਰੇਸ਼ਨ ਦੀ ਗੱਲ ਨਹੀਂ ਹੈ, ਬਲਕਿ ਪਿਛਲੇ ਜੋ ਲੋਕ ਸਭਾ ਚੋਣਾਂ ਆਏ ਆ ਉਦੋਂ ਵੀ ਤੁਸੀਂ ਦੇਖਿਆ ਹੋਏਗਾ ਕਿ kunwar vijay partap ਜ਼ਿਆਦਾ ਪ੍ਰਚਾਰ ਕਰਦੇ ਨਹੀਂ ਨਜ਼ਰ ਆਏ। ਇਸ ਦੇ ਨਾਲ ਨਵਜੋਤ ਸਿੰਘ ਸਿੱਧੂ ਦੀ ਗੱਲ ਕਰੀਏ, ਨਵਜੋਤ ਸਿੰਘ ਸਿੱਧੂ ਨੇ ਵੀ ਬਹੁਤ ਘੱਟ ਪ੍ਰਚਾਰ ਕੀਤਾ, ਲੇਕਿਨ ਉਸ ਦਾ ਨੁਕਸਾਨ ਜ਼ਰੂਰ ਕਾਂਗਰਸ ਪਾਰਟੀ ਨੂੰ, ਅਗਰ ਆਪਾਂ ਨਵਜੋਤ ਸਿੰਘ ਸਿੱਧੂ ਦੀ ਵੀ ਗੱਲ ਕਰੀਏ, ਉਸ ਦਾ ਨੁਕਸਾਨ ਜ਼ਰੂਰ ਕਾਂਗਰਸ ਪਾਰਟੀ ਨੂੰ ਹੋਇਆ ਵਾ।
ਬਿਲਕੁਲ। ਪਰ ਜੇ ਉਹਨਾਂ ਨੇ ਪ੍ਰਚਾਰ ਨਹੀਂ ਕੀਤਾ, ਜੇ ਅਮਿਤ ਜੀ ਜਿਵੇਂ ਤੁਸੀਂ ਕਹਿ ਰਹੇ ਹੋ ਨਵਜੋਤ ਸਿੱਧੂ ਦੀ ਗੱਲ ਕਰੋ, ਜੇ ਨਵਜੋਤ ਸਿੱਧੂ ਨੇ ਪ੍ਰਚਾਰ ਨਹੀਂ ਕੀਤਾ ਤੇ ਉਹਨਾਂ ਨੇ ਕਿਸੇ ਲਈ ਨਹੀਂ ਕੀਤਾ।
ਤੇ ਫਿਰ ਉਸ ਦਾ
ਜੇ ਦੇਖਣ ਚਾਹੇ ਉਹਨਾਂ ਨੇ ਕਿਸੇ ਲਈ ਵੀ ਨਹੀਂ ਕੀਤਾ, ਨਾ ਆਪਣੀ ਕਾਂਗਰਸ ਲਈ ਕੀਤਾ, ਨਾ ਹੀ ਕੋਈ ਆਜ਼ਾਦ ਉਮੀਦਵਾਰ ਲਈ ਕੀਤਾ। ਪਰ ਇਹਦਾ ਨੁਕਸਾਨ ਤਾਂ ਚਲੋ ਖੈਰ ਹੋਏਗਾ ਹੋਏਗਾ। ਇੱਥੇ ਸਾਡੇ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਜੁੜੇ ਨੇ ਰਾਖੀ ਵਾਲੀਆ, ਲਿਖ ਰਹੇ ਨੇ ਵੋਟ ਫੋਰ ਕਾਂਗਰਸ। ਤੇ Amritsar ਦੇ ਵਿੱਚ ਕਾਂਗਰਸ ਦੀ ਕੀ ਸਥਿਤੀ ਹੈ? ਤੁਹਾਨੂੰ ਕੀ ਲੱਗ ਰਿਹਾ ਕਾਂਗਰਸ ਦੇ ਕਿੰਨੇ ਮੇਅਰ ਬਣ ਸਕਦੇ ਨੇ? ਕਿ ਕਿਹੜੇ ਕਿਹੜੇ ਹਲਕੇ ਦੇ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਤੁਹਾਨੂੰ ਲੱਗ ਰਿਹਾ ਕਿ ਕਾਂਗਰਸ ਸਟਰੋਂਗ ਹੈਗੀ ਹੈ ਤੇ ਹੋ ਸਕਦਾ ਹੈ ਕਿ ਕਾਂਗਰਸ ਆਪਣਾ ਦੁਬਾਰਾ ਮੇਅਰ ਬਣਾ ਲਵੇ? ਹਾਲਾਂਕਿ ਮੇਅਰ ਰਿੰਟੂ ਸੀਗੇ ਪਹਿਲੇ ਤੇ ਬਟ ਉਹ ਆਮ ਆਦਮੀ ਪਾਰਟੀ 'ਚ ਚਲੇ ਗਏ, ਤੇ ਕਾਂਗਰਸ ਦੇ ਕੀ ਹਾਲਾਤ ਹੈ ਉਹ ਦੱਸੋ।
ਜੀ ਪ੍ਰਿੰਸ, ਕਾਂਗਰਸ ਦੀ ਗੱਲ ਕਰੀਏ ਤੇ ਇਸ ਵੇਲੇ ਪੰਜਾਬ ਦੇ ਵਿੱਚ ਵਿਪਕਸ਼ ਦੇ ਵਿੱਚ ਵੀ ਕਾਂਗਰਸ ਬੈਠੀ ਹੈ। ਸੋ ਕੁਛ ਹੱਦ ਤੱਕ ਦੋ ਹਜ਼ਾਰ ਸਤਾਈ ਦੇ ਚੋਣ ਜਿਹੜੇ ਆ ਉਹ ਵੀ ਕਾਂਗਰਸ ਦੇ ਲਈ ਕਾਫੀ ਜ਼ਰੂਰੀ ਰਹਿਣਗੇ, ਉਸ ਦੇ ਲਈ ਵੀ ਉਹ ਮਿਹਨਤ ਕਰਦੇ ਪਏ ਆ। ਸੋ Amritsar ਦੀ ਗੱਲ ਕਰੀਏ ਤੇ ਅਕਾਲੀ ਦਲ ਪੂਰੀ ਪਚਾਸੀ ਅਗਰ ਵਾਰਡ ਹੈ ਤੇ ਪਚਾਸੀ ਵਾਰਡਾਂ ਤੇ ਅਕਾਲੀ ਦਲ ਆਪਣੇ ਉਮੀਦਵਾਰ ਖੜੀ ਨਹੀਂ ਕਰ ਪਾਈ ਹੈ। ਸੋ ਅਗਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਕਲਹਿ ਕਲੇਸ਼ ਉਹ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ।
ਹੂੰ
ਵਿਧਾਇਕ ਜਿਹੜੇ ਆਮ ਆਦਮੀ ਪਾਰਟੀ ਦੇ ਆ ਉਹ ਆਜ਼ਾਦ ਦੀ ਜਿਹੜੀ ਸਪੋਰਟ ਕਰਦੇ ਨਜ਼ਰ ਆ ਰਹੇ।
ਹੂੰ
ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਲਈ ਜਿਹੜੀ ਅੰਦਰੂਨੀ ਹੈਗੀ ਆ ਉਹ ਠੀਕ ਨਹੀਂ ਚੱਲ ਰਹੀ ਹੈ।
ਹੂੰ
ਸੋ ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਕੁਛ ਹੱਦ ਤੱਕ ਇਕਜੁੱਟ ਜ਼ਰੂਰ ਨਜ਼ਰ ਆ ਰਹੀ ਹੈ। ਡਿਪਟੀ ਜਿਹੜੇ ਮੁੱਖ ਮੰਤਰੀ ਸੀ ਪੰਜਾਬ ਦੇ ਓਪੀ ਸੋਨੀ, ਉਹਨਾਂ ਦਾ ਜਿਹੜਾ ਵਿਕਾਸ ਸੋਨੀ ਬੇਟਾ, ਉਹਨਾਂ ਦਾ ਖੁਦ ਕਿਸਮਤ ਅਜਮਾ ਰਹੇ ਆ। ਉਹ ਖੁਦ ਵੀ ਪਹਿਲੇ ਵੀ ਪਾਰਸ਼ਦ ਰਹੇ ਆ। ਫਿਰ ਜਿਹੜੇ ਸੁਨੀਲ ਦੱਤੀ ਹੈ, ਐਕਸ ਐਮ ਐਲ ਏ ਹੈ, ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਦੁਆਰਾ ਜਿਹੜਾ ਚੋਣ ਜਿੱਤਿਆ ਗਿਆ ਸੀ, ਉਹ ਵੀ ਉਹਨਾਂ ਦਾ ਭਰਾ ਤੇ ਭਾਬੀ ਵੀ ਕਿਸਮਤ ਅਜਮਾ ਰਹੇ ਆ, ਉਹ ਵੀ ਆਲਰੇਡੀ ਜਿਹੜੇ ਜ਼ਰੂਰ ਪਾਰਸ਼ਦ ਰਹੇ ਆ।
ਹੂੰ ਹੂੰ
ਸੋ ਕੁਛ ਹੱਦ ਤੱਕ ਕਾਂਗਰਸ ਦੇ ਲਈ ਦਿਨ ਜ਼ਰੂਰ ਚੰਗੇ ਆ, ਕਿਉਂਕਿ ਵਿਪਕਸ਼ ਦੇ ਵਿੱਚ ਵੀ ਬੈਠੇ ਆ, ਸੋ ਉਹਨਾਂ ਦੇ ਪ੍ਰਚਾਰ ਵੀ ਸਹੀ ਤਰੀਕੇ ਨਾਲ ਚੱਲ ਰਹੇ ਆ। ਸੋ ਕੁਛ ਹੱਦ ਤੱਕ ਕਿਉਂਕਿ ਪਿਛਲੀ ਸਰਕਾਰ ਵੀ ਕਾਂਗਰਸ ਦੀ ਰਹੀ ਹੈ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਕਾਂਗਰਸ ਦੀ ਹੀ ਸਰਕਾਰ ਰਹੀ ਹੈ। ਸੋ ਲੋਕ ਕਾਂਗਰਸ ਨੂੰ ਚੰਗੀ ਤਰ੍ਹਾਂ ਜਾਣਦੇ ਆ। ਹਾਲਾਂਕਿ ਜਿਹੜੇ ਵਾਅਦੇ ਆਮ ਆਦਮੀ ਪਾਰਟੀ ਦੁਆਰਾ ਚੋਣਾਂ ਤੋਂ ਪਹਿਲਾਂ ਲੋਕਾਂ ਨਾਲ ਕੀਤੇ ਗਏ ਸੀ, ਅਗਰ ਉਹ ਪੂਰੇ ਕੁਛ ਹੱਦ ਤੱਕ ਜਿਹੜੇ ਪੂਰੇ ਨਹੀਂ ਹੋਏ, ਲੋਕ ਉਹਨਾਂ ਨੂੰ ਵੀ ਦੇਖ ਕੇ ਇਸ ਵਾਰੀ ਜਿਹੜੀ ਕੱਲ VOTING ਹੋਣੀ ਹੈ ਉਸ ਤੇ ਆਪਣਾ ਮਤਦਾਨ ਕਰਨਗੇ। ਕਾਫੀ ਜਿਹੜੀ ਪ੍ਰੋਬਲਮ ਹੈ, ਜਿਹੜੀ ਮੁਸ਼ਕਲਾਂ ਹੈ ਲੋਕਾਂ ਨੂੰ, ਸੀਵਰੇਜ ਦੀ ਮੁਸ਼ਕਲ ਹੈ, ਇਸ ਦੇ ਨਾਲ ਹੀ ਹੋਰ ਕਈ ਜਿਹੜੀ, ਕਿਉਂਕਿ ਵਾਰਡ ਦੀ ਚੋਣਾਂ ਦੇ ਲਈ ਸਭ ਤੋਂ ਜ਼ਿਆਦਾ ਮੁਸ਼ਕਲ ਹੁੰਦਾ ਵਾਰਡ ਦੇ ਕੰਮ ਕਰਨੇ। ਸੋ ਕਈ ਇਹੋ ਜਿਹੇ ਜਿਹੜੇ ਪਹਿਲਾਂ ਵੀ ਪਾਰਸ਼ਦ ਰਹੇ ਆ ਜਿਨ੍ਹਾਂ ਦੁਆਰਾ ਕੰਮ ਨਹੀਂ ਕੀਤਾ ਗਿਆ, ਸੋ ਉਹ ਵੀ ਇਸ ਵਾਰੀ ਲੋਕ ਜ਼ਰੂਰ ਆਪਣਾ ਕਿਸਮਤ ਦੂਸਰੀ ਜਿਹੜੀ ਪਾਰਟੀ ਦੇ ਉਮੀਦਵਾਰ ਤੇ ਭਰੋਸਾ ਜ਼ਰੂਰ ਜਤਾਉਣ ਜਤਾਉਣ ਦੀ ਕੋਸ਼ਿਸ਼ ਕਰਨਗੇ।
ਹੂੰ
ਸੋ ਕੁਛ ਹੱਦ ਤੱਕ kunwar vijay partap ਵੀ ਇਸ ਦੇ ਵਿੱਚ ਪਾਰਟਿਸਿਪੇਟ ਕਰ ਸਕਦੇ ਆ, ਜਿਸ ਹਿਸਾਬ ਨਾਲ kunwar vijay partap ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀ ਸਪੋਰਟ ਨਹੀਂ ਕਰ ਰਹੇ। ਸੋ ਕੁਛ ਵੀ ਕੁੱਲ ਮਿਲਾ ਕੇ ਇਹ ਸਭ ਕੁਛ ਆਮ ਆਦਮੀ ਪਾਰਟੀ ਦੇ ਝੋਲੀ ਦੇ ਵਿੱਚ ਪੈਂਦਾ ਨਜ਼ਰ ਨਹੀਂ ਆ ਰਿਹਾ।
ਜੀ
ਪ੍ਰਿੰਸ
ਹੂੰ ਬਿਲਕੁਲ ਬਿਲਕੁਲ, ਕੀ ਕਹਿ ਸਕਦੇ ਆ ਕਿ ਜਿਹੜੀ ਗੇਮ ਹੈ ਆਮ ਆਦਮੀ ਪਾਰਟੀ ਦੇ ਹਿੱਸੇ ਇੰਨੀ ਸੌਖੀ ਨਹੀਂ ਆਣੀ ਜਿੰਨੀ ਸੌਖੀ ਆਮ ਆਦਮੀ ਪਾਰਟੀ ਦੇ ਲੀਡਰ ਸਮਝ ਰਹੇ ਨੇ, ਕਿਉਂਕਿ ਉਹਨਾਂ ਦੇ ਐਮਐਲਏ ਉੱਥੇ ਨੇ, ਪਰ ਚਾਹੇ ਬਾਕੀ ਐਮਐਲਏ ਹੈ ਪਰ ਉਹਨਾਂ ਦੇ ਵਿੱਚੋਂ kunwar vijay partap ਦਾ ਜਿਹੜਾ ਪ੍ਰਭਾਵ ਹੈ ਉਹ ਬਾਕੀ ਐਮਐਲਏ ਨਾਲੋਂ ਕਾਫੀ ਜ਼ਿਆਦਾ ਹੈ, ਜੋ ਕਹਿ ਸਕਦੇ ਆ ਕਿ ਜੋ ਆਮ ਆਦਮੀ ਪਾਰਟੀ ਨੂੰ ਡੈਂਟ ਪਹੁੰਚਾ ਸਕਦਾ ਹੈ।
ਜੀ ਬਿਲਕੁਲ, kunwar vijay partap nominate face ਹੈ। Amritsar ਦੇ ਬਹੁਤ ਜ਼ਿਆਦਾ ਲੋਕ ਹੈ ਜਿਹੜੇ kunwar vijay partap ਨੂੰ ਸਿਰਫ ਇੱਕ ਵਿਧਾਇਕ ਦੇ ਤੌਰ ਤੇ ਨਹੀਂ ਜਾਣਦੇ, ਬਲਕਿ ਆਈਪੀਐਸ ਦੇ ਤੌਰ ਤੇ ਵੀ ਜਾਣਦੇ ਆ। ਕਈ ਇਹੋ ਜਿਹੇ kunwar vijay partap ਨੇ ਇਹੋ ਜਿਹੇ ਖੁਲਾਸੇ ਕੀਤੇ ਆ।
ਹੂੰ
ਹਾਲਾਂਕਿ ਗੈਂਗਸਟਰਵਾਦ ਵੀ ਜਦੋਂ ਐਸਐਸਪੀ ਸੀ ਉਦੋਂ ਗੈਂਗਸਟਰਵਾਦ ਬਹੁਤ ਘੱਟ ਹੁੰਦਾ ਸੀ, ਲੇਕਿਨ kunwar vijay partap ਦਾ ਸਾਫ਼ ਫੰਡਾ ਸੀ ਕਿ ਗੈਂਗਸਟਰ ਨੂੰ ਫੜ ਕੇ ਅੰਦਰ ਕਰੋ, ਅਗਰ ਉਹ ਜੇਲ੍ਹ ਚੋਂ ਬਾਹਰ ਨਿਕਲੇਗਾ ਤੇ ਉਹ ਫੇਰ ਗੈਂਗਸਟਰਵਾਦ ਨੂੰ ਵਧਾਵਾ ਦੇਵੇਗਾ।
ਹੂੰ
ਸੋ ਉਹਨੂੰ ਜੇਲ੍ਹ ਚੋਂ ਬਾਹਰ ਆਉਣ ਆਉਣ ਹੀ ਨਹੀਂ ਦਿੱਤਾ ਜਾਂਦਾ ਸੀ, ਤਾਂ ਕਿ ਜਿਹੜੀ ਚੋਰ ਚਕਾਰੀਆਂ ਕਾਫੀ ਖਤਮ ਹੁੰਦੀਆਂ ਸੀ।
ਹੂੰ
ਸੋ ਲੋਕ ਅੱਜ ਉਸ ਏਰੀਏ ਨੂੰ, ਉਸ ਸਮੇਂ ਨੂੰ ਜ਼ਰੂਰ ਯਾਦ ਕਰਦੇ ਆ, ਲੇਕਿਨ ਜੋ ਹੁਣ ਕਾਨੂੰਨ ਵਿਵਸਥਾ ਖਰਾਬ ਹੋ ਚੁੱਕੀ ਹੈ, ਜਿਹੜੇ ਪਿਛਲੇ ਦਿਨੀ ਥਾਣਿਆਂ ਦੇ ਵਿੱਚ Amritsar ਦੇ ਵਿੱਚ ਹਮਲਾ ਕੀਤਾ ਗਿਆ, ਗੁਰਦਾਸਪੁਰ ਦੇ ਵਿੱਚ ਹਮਲਾ ਕੀਤਾ ਗਿਆ, ਲੋਕ ਅੱਜ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਮੰਨ ਰਹੇ, ਕਿਉਂਕਿ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਹੂੰ ਹੂੰ
ਸੋ ਕੁਛ ਹੱਦ ਤੱਕ ਇਹ ਸਾਰਾ ਆਮ ਆਦਮੀ ਪਾਰਟੀ ਦੇ ਨੈਗੇਟਿਵ ਜਾਏਗਾ, ਬਲਕਿ ਕਾਂਗਰਸ ਦੇ ਨੈਗੇਟਿਵ ਨਹੀਂ ਜਾਏਗਾ।
ਜੀ
ਕਾਂਗਰਸ ਦੀ ਸਰਕਾਰ ਨਹੀਂ, ਆਮ ਆਦਮੀ ਪਾਰਟੀ ਦੇ ਨੈਗੇਟਿਵ ਜਾਏਗਾ, ਉਸ ਦਾ ਨੁਕਸਾਨ ਮਿਊਨਿਸਪਲ ਕਾਰਪੋਰੇਸ਼ਨ।
ਅਮੇ ਅਮਿਤ, ਜੇ ਆਪਾਂ ਆਮ ਆਦਮੀ ਪਾਰਟੀ ਦੀ ਥੋੜਾ ਸਾਈਡਲਾਈਨ ਕਰਕੇ ਇੱਥੇ ਆਪਾਂ ਪੰਥਕ ਵੋਟ ਦੀ ਜੇ ਗੱਲ ਕਰੀਏ, ਪੰਥਕ ਵੋਟ ਕਿੱਧਰ ਭੁਗਤਦੀ ਹੋਈ ਨਜ਼ਰ ਆ ਰਹੀ ਹੈ ਕਿ ਕਿਉਂਕਿ ਪੰਥਕ ਵੋਟ ਤਾਂ ਹਮੇਸ਼ਾ ਪੈਂਦੀ ਹੈ, ਚਾਹੇ ਉਹ ਐਮਐਲਏ ਹੋਵੇ ਚਾਹੇ ਉਹ ਕੌਂਸਲਰ ਹੋਵੇ, ਕਿਉਂਕਿ ਸ਼ਹਿਰ ਗੁਰੂ ਦੀ ਨਗਰੀ ਹੈ, ਦਰਬਾਰ ਸਾਹਿਬ ਹੈ ਇੱਥੇ, ਤੇ ਪੰਥਕ ਵੋਟ ਕਾਫੀ ਜ਼ਿਆਦਾ ਹੈ। ਕਿ ਉਹ ਜਿਹੜੇ ਮਸਲੇ ਗਰਾਊਂਡ ਲੈਵਲ ਤੇ ਹੈਗੇ ਨੇ, ਉਹਨਾਂ ਨੂੰ ਜਿਹੜੀ ਵੋਟ ਪੈਣੀ, ਉਹ ਤੁਹਾਨੂੰ ਕੀ ਲੱਗ ਰਿਹਾ ਕਿ ਕਿੱਧਰ ਭੁਗਤੇਗੀ?
ਕਿ ਪੰਥਕ ਵੋਟ ਦੀ ਗੱਲ ਕਰੀਏ ਤੇ ਇਹ ਵਾਰਡ ਦੇ ਇਲੈਕਸ਼ਨ ਹੈ, ਇਸ ਦੇ ਵਿੱਚ ਪੰਥਕ ਵੋਟ ਜ਼ਿਆਦਾ ਮੈਨੂੰ ਲੱਗਦਾ ਨਹੀਂ ਕਿ ਅਹਿਮ ਰੋਲ ਅਦਾ ਕਰੇਗੀ, ਕਿਉਂਕਿ ਵਾਰਡ ਦੇ ਵਿੱਚ ਅਗਰ ਕੁਝ ਪੰਥਕ ਵੋਟ ਹੋਏਗੀ।
ਕਿਉਂਕਿ ਮੈਂ ਇਸ ਕਰਕੇ ਪੁੱਛ ਰਿਹਾ ਮੈਂ ਇਸ ਕਰਕੇ ਪੁੱਛ ਰਿਹਾ ਅਕਾਲੀ ਦਲ ਦੀ ਇੱਕ ਪੱਕਾ ਵੋਟ ਬੈਂਕ ਤਾਂ ਹੁੰਦਾ ਹੀ ਸੀਗਾ, ਜੋ ਕਿਤੇ ਨਾ ਕਿਤੇ ਟੁੱਟਦਾ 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 ਅੱਜ ਦੀ ਡੇਟ 'ਚ ਬਹੁਤ ਘੱਟ ਰਹਿ ਗਿਆ, ਤੇ ਪਿਛਲੀ ਚੋਣਾਂ ਦੇ ਵਿੱਚ ਵੀ ਅਕਾਲੀ ਦਲ ਨੂੰ ਕੁਝ ਐਡਾ ਹੱਥ ਨਹੀਂ ਲੱਗਿਆ। ਤੇ ਹੁਣ ਦੁਬਾਰਾ ਤੋਂ ਜਦੋਂ ਆਹ ਸਿਨੈਰੀਓ ਸਾਰਾ ਹੋਇਆ, Amritsar ਤੋਂ ਹੀ ਸਾਰਾ ਸ਼ੁਰੂ ਹੋਇਆ, ਗੁਰੂ ਨਗਰੀ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉਹਨਾਂ ਨੇ ਪੇਸ਼ ਹੋਏ, ਕੀ ਉਹ ਇਫੈਕਟ ਅਕਾਲੀ ਦਲ ਨੂੰ ਮਿਲ ਸਕਦਾ ਹੈਗਾ ਕਿ ਹਾਂ ਵੀ ਅਕਾਲੀ ਦਲ ਨੇ ਮਾਫੀ ਮੰਗੀ, ਚਲੋ ਇਹਨਾਂ ਨੂੰ ਆਪਾਂ ਛੋਟੇ ਲੈਵਲ ਤੋਂ ਜੇ ਸ਼ੁਰੂ ਕਰੀਏ, ਕਿਉਂਕਿ ਅਕਾਲੀ ਦਲ ਬਿਲਕੁਲ ਡਾਊਨ ਆ ਚੁੱਕਾ, ਹੁਣ ਉਹਨੂੰ ਛੋਟੇ ਲੈਵਲ ਤੋਂ ਹੀ ਉੱਠਣਾ ਪਏਗਾ।
ਜੀ ਬਿਲਕੁਲ, ਅਕਾਲੀ ਦਲ ਨੂੰ ਛੋਟੇ ਲੈਵਲ ਤੋਂ ਹੀ ਉੱਠਣਾ ਪਏਗਾ, ਲੇਕਿਨ ਸਭ ਤੋਂ ਪਹਿਲਾਂ ਉਸ ਨੂੰ ਜਿਹੜੀ ਪਚਾਸੀ ਵਾਰਡਾਂ ਹੈ ਉਸ ਦੇ ਲਈ ਉਸ ਨੂੰ ਉਮੀਦਵਾਰ ਖਿਲਾਰਨੇ ਜ਼ਰੂਰੀ ਸੀ, ਕਿਉਂਕਿ ਪਿਛਲੇ ਜਿਹੜੇ ਉਪ ਚੁਣਾਵ ਜਿਮਨੀ ਚੋਣ ਹੋਇਆ ਉਸ ਦੇ ਵਿੱਚ ਅਕਾਲੀ ਦਲ ਦੁਆਰਾ ਕੋਈ ਵੀ ਆਪਣਾ ਉਮੀਦਵਾਰ ਖੜਾ ਨਹੀਂ ਕੀਤਾ ਗਿਆ।
ਹੂੰ
ਉਸ ਦੇ ਵਿੱਚ ਵੀ ਪੰਥਕ ਵੋਟ ਅਹਿਮ ਸੀ, ਲੇਕਿਨ ਪੰਥਕ ਵੋਟ ਅਗਰ ਉਸ ਚੋਣਾਂ ਦੇ ਵਿੱਚ ਵੀ ਭੁਗਤੀ ਹੈ ਤੇ ਉਹ ਦੂਸਰੀ ਪਾਰਟੀਆਂ ਨੂੰ ਭੁਗਤੀ ਹੈ।
ਜੀ ਹੂੰ
ਸੋ ਇਹ ਵਾਰਡ ਵਾਰਡ ਦੇ ਇਲੈਕਸ਼ਨ ਹੈ, ਇਹ ਵਾਰਡ ਦੇ ਇਲੈਕਸ਼ਨਾਂ ਦੇ ਵਿੱਚ ਇਹ ਹੁੰਦਾ ਵਾ ਕਿ ਵਾਰਡ ਦੇ ਕੰਮ ਕਿਹੜੇ ਪੈਂਡਿੰਗ ਆ, ਕਿਸ ਕਿਸ ਪਾਰਟੀ ਨੇ ਕਰਾਇਆ। ਹਾਂ, ਕੁਛ ਕੁਛ ਹੱਦ ਤੱਕ ਜਿਹੜੇ ਇਲਾਕੇ ਹੈ, ਜਿਹੜੇ ਪੰਥਕ ਵੋਟ ਹੈ, ਅਕਾਲੀ ਦਲ ਦੇ ਮਹਿਜ ਮੇਰੇ ਖਿਆਲ ਸੇ ਤੀਹ ਤੋਂ ਪੈਂਤੀ ਉਮੀਦਵਾਰ ਜ਼ਰੂਰ Amritsar ਦੇ ਵਿੱਚ ਪਚਾਸੀ ਵਾਰਡਾਂ ਦੇ ਵਿੱਚ ਅੱਧੇ ਤੋਂ ਵੀ ਘੱਟ, ਮਤਲਬ ਚਾਲੀ ਪਰਸੈਂਟ ਉਮੀਦਵਾਰ ਜ਼ਰੂਰ ਖੜੇ ਕੀਤੇ ਆ।
ਹੂੰ
ਅਗਰ ਅਕਾਲੀ ਦਲ ਸਾਰੇ ਉਮੀਦਵਾਰਾਂ ਤੇ ਆਪਣੇ ਦਾਅ ਖੇਲਦੀ ਤੇ ਪੰਥਕ ਵੋਟ ਭੁਗਤ ਸਕਦੀ ਸੀ, ਲੇਕਿਨ ਜਿਹੜੀ ਵਾਰਡਾਂ ਦੇ ਵਿੱਚ ਪੰਥਕ ਉਮੀਦਵਾਰ ਨਹੀਂ ਖੜਾ, ਉਹ ਵਾਰਡ ਦੇ ਜਿਹੜਾ ਪੰਥਕ ਵੋਟ ਜਾਏਗੀ ਤੇ ਉਹ ਕਿਤੇ ਨਾ ਕਿਤੇ ਵੋਟ ਆਪਣੀ ਭੁਗਤੇਗੀ।
ਹੂੰ
ਸੋ ਮੈਨੂੰ ਲੱਗਦਾ ਕਿ ਉਹ ਪੰਥਕ ਵੋਟ ਜਿਹੜੀ ਉਹ ਕਾਂਗਰਸ ਨੂੰ ਭੁਗਤਦੀ ਜ਼ਰੂਰ ਨਜ਼ਰ ਆਏਗੀ ਜਾਂ ਫਿਰ ਭਾਜਪਾ ਨੂੰ ਭੁਗਤੇਗੀ, ਕਿਉਂਕਿ ਅਕਾਲੀ ਭਾਜਪਾ ਦਾ ਗੱਠਜੋੜ। ਅਗਰ ਆਪਾਂ ਲੋਕ ਸਭਾ ਚੋਣਾਂ ਦੀ ਵੀ ਗੱਲ ਕਰੀਏ ਤੇ ਪੰਥਕ ਵੋਟ ਉਸ ਦੇ ਵਿੱਚ ਵੀ ਭੁਗਤੀ ਹੈ, ਲੇਕਿਨ ਉਹ ਸਾਰੀ ਸ਼ਹਿਰ ਦੀ ਪੰਥਕ ਵੋਟ ਭਾਜਪਾ ਦੀ ਝੋਲੀ 'ਚ ਪਈ ਹੈ।
ਹੂੰ ਹੂੰ
ਭਾਜਪਾ ਨੇ ਪੰਜ ਜਿਹੜੇ ਵਿਧਾਨ ਸਭਾ, ਅਗਰ ਪੰਜ ਵਿਧਾਨ ਸਭਾ ਇਲਾਕੇ ਹੈ ਭਾਜਪਾ ਜਿਹੜੇ Amritsar ਦੇ ਸ਼ਹਿਰੀ, ਉਹ ਸਾਰੇ ਸ਼ਹਿਰੀ ਭਾਜਪਾ ਦੇ ਹੱਕ 'ਚ ਗਏ ਆ। ਸਾਰੇ ਸ਼ਹਿਰੀ ਏਰੀਆ 'ਚੋਂ, ਵਿਧਾਨ ਸਭਾ ਏਰੀਆ 'ਚੋਂ ਭਾਜਪਾ ਨੇ ਜਿੱਤ ਦਰਜ ਕੀਤੀ ਸੀ, ਹਾਲਾਂਕਿ ਪਿੰਡਾਂ ਦੇ ਵਿੱਚ ਜ਼ਰੂਰ ਭਾਜਪਾ ਰਹੀ ਹੈ।
ਜਿਵੇਂ ਆਪਾਂ ਗੱਲ ਕਰੀਏ ਭਾਜਪਾ ਦੇ ਤਰਨਜੀਤ ਸੰਧੂ, ਤਜਿੰਦਰ ਰਾਜੂ, ਇਹ ਦੋ ਨਾਮੀ ਚਿਹਰੇ ਜਿਹੜੇ ਹੈਗੇ ਨੇ, ਜਿਹੜੇ ਵੱਡੇ ਅਫਸਰ ਰਹਿ ਚੁੱਕੇ ਨੇ, ਉਹ ਉਹ ਵੀ ਕੀ ਲੱਗ ਰਿਹਾ ਕਿ ਉਹਨਾਂ ਨੇ ਤਗੜਾ ਪ੍ਰਚਾਰ ਕੀਤਾ ਹੈਗਾ? ਚਾਹੇ ਐਮਐਲਏ ਉਹ ਹਾਰ ਗਏ ਤੇ ਲੋਕ ਸਭਾ ਵੀ ਉਹ ਹਾਰ ਗਏ, ਪਰ ਗਰਾਊਂਡ ਲੈਵਲ ਤੇ ਹੁਣ ਐਤਕੀ ਜਿਹੜੀ ਕਾਉਂਸਲਰ ਦੀ ਜਿਹੜੀ ਗੱਲ ਹੈ, ਉਹ ਉਤਰ ਰਹੇ ਨੇ।
ਬਿਲਕੁਲ, ਕੁਛ ਹੱਦ ਤੱਕ ਉਹ ਪ੍ਰਚਾਰ ਆਪਣੇ ਉਮੀਦਵਾਰਾਂ ਦਾ ਜ਼ਰੂਰ ਕਰਦੇ ਨਜ਼ਰ ਆ ਰਹੇ ਹੈ, ਕਿਉਂਕਿ ਭਾਜਪਾ ਸ਼ਹਿਰਾਂ ਦੇ ਵਿੱਚ ਕੜੀ ਟੱਕਰ ਜਿਹੜੀ ਦੂਸਰੀ ਪਾਰਟੀਆਂ ਨੂੰ ਜ਼ਰੂਰ ਦਿੰਦੀ ਨਜ਼ਰ ਆ ਰਹੀ ਹੈ।
ਹੂੰ
Amritsar ਸ਼ਹਿਰ ਦੇ ਵਿੱਚ ਭਾਜਪਾ ਦਾ ਬਹੁਤ ਵੱਡਾ ਇੱਕ ਵੋਟ ਬੈਂਕ ਹੈ। ਅਗਰ ਤਰਨਜੀਤ ਸਿੰਘ ਸੰਧੂ ਦੀ ਗੱਲ ਕਰੀਏ ਤੇ ਅਗਰ ਪਿਛਲੇ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਜੇ ਵੋਟ ਮਿਲੀ, ਅਗਰ ਉਹ ਇੱਕ ਲੱਖ ਵੋਟ ਤੋਂ ਵੀ ਪਿੱਛੇ ਰਹੇ ਹੈ, ਤੇ ਉਸ ਦੇ ਵਿੱਚ ਜ਼ਿਆਦਾਤਰ ਸ਼ਹਿਰ ਵੋਟ ਦਾ ਹੱਥ ਜ਼ਰੂਰ ਹੈ। ਸ਼ਹਿਰਾਂ 'ਚੋਂ ਉਹ ਹਰ ਬੰਨੇ ਅੱਗੇ ਰਹੇ ਆ, ਸ਼ਹਿਰਾਂ 'ਚੋਂ ਜਿੱਤੇ ਆ। ਸੋ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਚੋਣ ਹੈ, ਉਹ ਜ਼ਿਆਦਾਤਰ ਸ਼ਹਿਰੀ ਚੋਣ ਹੁੰਦੇ ਆ।
ਹੂੰ
ਸ਼ਹਿਰ ਦੇ ਵਿੱਚ ਭਾਜਪਾ ਨੂੰ ਵੱਡਾ ਵੋਟ ਬੈਂਕ ਹੈ, ਸੋ ਕੁਛ ਹੱਦ ਤੱਕ ਭਾਜਪਾ ਦੀ ਝੋਲੀ ਦੇ ਵਿੱਚ ਵੀ ਸੀਟਾਂ ਜਾਂਦੀਆਂ ਜ਼ਰੂਰ ਨਜ਼ਰ ਆ ਰਹੀਆਂ।
ਜੀ
ਸੋ ਤਿੰਨ ਪਾਰਟੀਆਂ ਜ਼ਰੂਰ ਹੈ, ਅਕਾਲੀ ਜਿਹੜੀ ਭਾਜਪਾ, ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ, ਲੇਕਿਨ ਨੁਕਸਾਨ ਆਮ ਆਦਮੀ ਪਾਰਟੀ ਨੂੰ ਜ਼ਿਆਦਾ ਨਜ਼ਰ ਆ ਰਿਹਾ ਹੈ, ਕਿਉਂਕਿ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਅਗਰ ਆਮ ਆਦਮੀ ਪਾਰਟੀ ਦੀ ਜਿਹੜੇ ਉਮੀਦਵਾਰ ਜਿਹੜੇ ਸ਼ਹਿਰਾਂ ਚੋਂ ਪਚਾਸੀ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਚੋਣਾਂ ਦੇ ਵਿੱਚ ਹਾਰਦੇ ਆ, ਤੇ ਇਸ ਦਾ ਕੁਛ ਹੱਦ ਤੱਕ ਨੂੰ ਨੁਕਸਾਨ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਪ੍ਰਿੰਸ ਇਹਨਾਂ ਨੂੰ ਹੋ ਸਕਦਾ, ਕਿਉਂਕਿ ਆਉਣ ਵਾਲੇ ਚੋਣ ਹੈ ਉਸ ਦੇ ਵਿੱਚ ਵੀ ਇਹਨਾਂ ਨੂੰ ਜੇ ਅਗਰ ਉਹ ਚੋਣ ਜਿੱਤਦੇ ਆ ਤੇ ਇਸ ਦੇ ਵਿੱਚ ਇਹਨਾਂ ਨੂੰ ਇਹ ਚੋਣਾਂ ਦੇ ਵਿੱਚ ਕੁਝ ਕਰਕੇ ਦਿਖਾਉਣਾ ਪਏਗਾ।
ਜੀ ਹੂੰ
ਇਸ ਦੇ ਲਈ ਉਹਨਾਂ ਨੂੰ ਸਾਰਿਆਂ ਨੂੰ ਇੱਕ ਸਟੇਜ ਤੇ ਆਉਣਾ ਪਏਗਾ, ਜਿਸ ਦੇ ਵਿੱਚ kunwar vijay partap ਸਭ ਤੋਂ ਅਹਿਮ ਹੈ।
ਹੂੰ
ਉਹਨਾਂ ਨਾਲ ਉਹਨਾਂ ਦੇ ਨਾਲ ਬਹਿ ਕੇ ਸਾਰੇ ਮਸਲਿਆਂ ਨੂੰ ਹੱਲ ਕਰਨੇ ਪੈਣਗੇ, ਤਾਂ ਹੀ ਦੋ ਹਜ਼ਾਰ ਸਤਾਈ ਜਾਂ ਫਿਰ ਮਿਊਨਿਸਪਲ ਕਾਰਪੋਰੇਸ਼ਨ ਦੇ ਚੋਣ ਆਮ ਆਦਮੀ ਪਾਰਟੀ ਜਿੱਤ ਸਕਦੀ ਸੀ। ਪ੍ਰਿੰਸ।
ਯਾਨੀ ਕਿ ਹੁਣ ਆਪਾਂ ਇੱਥੇ ਸਿੱਧਾ ਸਿੱਧਾ ਮੰਨ ਸਕਦੇ ਹਾਂ, ਜੇਕਰ ਆਮ ਆਦਮੀ ਪਾਰਟੀ ਕੱਲ ਲੂਜ਼ ਕਰਦੀ ਹੈ, ਜੇ ਉਹ ਹਾਰਦੀ ਹੈ ਕਈ ਥਾਵਾਂ ਦੇ ਉੱਤੇ, ਤੇ ਉਹਦੇ ਵਿੱਚ ਇੱਕ ਵੱਡਾ ਫੈਕਟਰ kunwar vijay partap ਰਹਿ ਸਕਦੇ ਨੇ।
ਬਿਲਕੁਲ, ਬਹੁਤ ਵੱਡਾ ਫੈਕਟਰ kunwar vijay partap ਰਹਿ ਸਕਦੇ ਆ, ਕਿਉਂਕਿ ਆਮ ਆਦਮੀ ਪਾਰਟੀ ਚੋਂ ਜਿੰਨੇ ਵੀ ਲੋਕ ਹੁਣ ਸ਼ਾਮਲ ਹੋਏ, ਉਹ ਪਹਿਲਾਂ ਕਿਸੇ ਨਾ ਕਿਸੇ ਪਾਰਟੀ ਦੇ ਵਿੱਚ ਰਹੇ ਆ, ਉਹਨਾਂ ਦੇ ਪਰਚੇ ਦਰਜ ਆ।
ਹਾਂ, ਬਿਲਕੁਲ।
ਸੋ ਕੁਛ ਹੱਦ ਤੱਕ kunwar vijay partap ਦਾ ਇਹ ਵੀ ਇੱਕ ਸਰਕਾਰ ਨਾਲ ਨਾਰਾਜ਼ਗੀ ਹੈ ਕਿ ਕੋਈ ਵੀ ਦਲ ਬਦਲੂ ਜਿਵੇਂ ਕੋਈ ਕਿਸੇ ਹੋਰ ਪਾਰਟੀ ਦੇ ਵਿੱਚ ਹੈ, ਅਗਰ ਉਹ ਉੱਥੋਂ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਂਦਾ ਤੇ ਤੁਸੀਂ ਉਹਨਾਂ ਨੂੰ ਟਿਕਟ ਕਿਉਂ ਦਿੱਤੀ, ਟਿਕਟ ਨਹੀਂ ਦੇਣੀ ਬਣਦੀ ਸੀ, ਸਭ ਤੋਂ ਪਹਿਲਾਂ ਆਪਣੇ ਵਰਕਰਾਂ ਨੂੰ ਵੇਖੋ।
ਹੂੰ ਹੂੰ
ਸੋ ਇਹ ਕੁਝ ਕਾਫੀ ਨਾਰਾਜ਼ਗੀ ਦੇ ਜਿਹੜੇ ਫੈਕਟਰ kunwar vijay partap ਦੇ ਆਪ ਜਿਹੜੀ ਸਰਕਾਰ ਦੇ ਨਾਲ ਹੈ। ਸੋ ਉਹ ਹੱਲ ਹੋਣੇ ਬਹੁਤ ਜ਼ਰੂਰੀ ਹੈ ਅਗਰ ਦੋ ਹਜ਼ਾਰ ਸਤਾਈ ਦੇ ਜਾਂ ਫਿਰ ਮਿਊਨਿਸਪਲ ਕਾਰਪੋਰੇਸ਼ਨ ਦੇ ਚੋਣ ਜਿਹੜੇ ਆਮ ਆਦਮੀ ਪਾਰਟੀ ਨੇ ਜਿੱਤਣੇ ਸੀ।
ਜੀ
ਸੋ ਕਾਫੀ ਸਮਾਂ ਵੀ ਲੰਘ ਗਿਆ, ਕਿਉਂਕਿ ਪ੍ਰਚਾਰ ਦੇ ਲਈ ਸਮਾਂ ਵੀ ਉਮੀਦਵਾਰਾਂ ਨੂੰ ਬਹੁਤ ਘੱਟ ਮਿਲਿਆ ਵਾ, ਮਹਿਜ਼ ਸੱਤ ਦਿਨਾਂ ਦਾ, ਕਿਉਂਕਿ ਕੱਲ ਸ਼ਾਮੀ ਪੰਜ ਵਜੇ ਪ੍ਰਚਾਰ ਵੀ ਥੰਮ ਗਿਆ।
ਹੂੰ ਜੀ, ਇੱਥੇ ਇੱਥੇ ਮੈਨੂੰ ਯਾਦ ਆ ਗਿਆ, ਇੱਕ ਹੋਰ ਵੱਡਾ ਚਿਹਰਾ Amritsar ਦੇ ਰਹੇ ਤੇ ਉਹ ਵੀ ਕਿਤੇ ਨਾ ਕਿਤੇ ਆਪਣੇ ਦਰਦ ਸਾਹਮਣੇ ਲਿਆ ਰਹੇ ਸੀਗੇ ਕਿ ਆਮ ਆਦਮੀ ਪਾਰਟੀ ਤੋਂ ਉਹਨਾਂ ਨੂੰ ਵੀ ਕਈ ਰੰਜ ਨੇ, ਮੰਤਰੀ ਰਹੇ ਨੇ ਨਿੱਜਰ ਸਾਹਿਬ, ਉਹਨਾਂ ਦੀ ਕੀ ਸ਼ਮੂਲੀਅਤ ਰਹੀ ਇਸ ਵਾਰੀ ਇਹ ਵਾਲੀਆਂ ਚੋਣਾਂ ਦੇ ਵਿੱਚ?
ਅੱਜ
ਕਿਉਂਕਿ ਉਹ ਵੀ ਮੰਤਰੀ ਰਹੇ, ਉਹਨਾਂ ਨੂੰ ਮੰਤਰੀ ਪਦ ਤੋਂ ਉਤਾਰ ਦਿੱਤਾ ਗਿਆ। ਫਿਰ ਉਹਨਾਂ ਨੇ ਕਈ ਇੰਟਰਵਿਊਜ਼ ਦੇ ਵਿੱਚ ਤਾਂ ਉਹ ਰੋ ਵੀ ਪਏ, ਸਾਡੀ ਇੱਕ ਇੰਟਰਵਿਊ ਦੇ ਵਿੱਚ ਉਹ ਰੋ ਪਏ ਸੀਗੇ ਕਿ ਹਾਂ ਵੀ ਮੇਰੇ ਨਾਲ ਇਦਾਂ ਮਾੜੀ ਹੋਈ ਆ। ਉਹਨਾਂ ਦਾ ਕੀ ਰੋਲ ਇਸ ਵਾਰ ਦੇਖਣ ਨੂੰ ਮਿਲ ਰਿਹਾ?
ਜੀ ਬਿਲਕੁਲ, ਇਲੈਕਸ਼ਨਾਂ ਦੀ ਇਸ ਇਲੈਕਸ਼ਨਾਂ ਦੀ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਦੀ ਗੱਲ ਕਰੀਏ ਤੇ ਹਰ ਐਮਐਲਏ ਆਪਣੀ ਵਾਰਡ ਜ਼ਰੂਰ ਜਿੱਤਣਾ ਚਾਹੇਗਾ, ਕਿਉਂਕਿ ਆਪਣੀ ਇੱਕ ਇੱਜ਼ਤ ਦਾ ਵੀ ਸਵਾਲ ਹੁੰਦਾ ਵਾ। ਹੁਣ ਇੰਦਰਬੀਰ ਸਿੰਘ ਨਿੱਜਰ ਕਾਫੀ ਦੇਰ ਤੋਂ ਜਿਹੜੇ ਸਾਊਥ ਹਲਕੇ ਦੇ ਵਿੱਚੋਂ ਚੋਣ ਪਹਿਲਾਂ ਵੀ ਲੜਦੇ ਆ ਰਹੇ ਆ, ਹੁਣ ਉਹਨਾਂ ਨੇ ਲੋਕ ਸਭਾ ਚੋਣਾਂ ਦੇ ਵਿੱਚ ਵੀ ਉਹਨਾਂ ਨੇ ਕਿਸਮਤ ਅਜਮਾਈ ਹੈ।
ਜੀ
ਸੋ ਹੁਣ ਉਹਨਾਂ ਨੇ ਫੇਰ ਲੇਕਿਨ ਇਸ ਵਾਰੀ ਜਿੱਤ ਦਰਜ ਹੋਈ ਹੈ, ਲੇਕਿਨ ਕੁਝ ਨਾਰਾਜ਼ਗੀਆਂ ਹਰ ਕਿਸੇ ਦੀਆਂ ਆਪਣੀ ਪਾਰਟੀ ਨਾਲ ਹੁੰਦੀਆਂ। ਅਗਰ ਅਸੀਂ ਸੈਂਟਰਲ ਹਲਕੇ ਦੇ ਜਿਹੜੇ ਵਿਧਾਇਕ ਹੈ ਡਾਕਟਰ ਜਿਹੜੇ ਅਜੇ, ਉਹਨਾਂ ਉਹਨਾਂ ਦੀ ਗੱਲ ਕਰੀਏ ਤੇ ਉਹਨਾਂ ਦੁਆਰਾ ਵੀ ਕਈ ਵਾਰੀ ਨਾਰਾਜ਼ਗੀ ਜ਼ਾਹਿਰ ਕੀਤੀ ਗਈ ਹੈ ਸਰਕਾਰ ਦੇ ਨਾਲ। ਸੋ ਨਾਰਾਜ਼ਗੀਆਂ ਸਾਰਿਆਂ ਨਾਲ ਹੁੰਦੀਆਂ ਵਾ, ਲੇਕਿਨ ਇਸ ਮਿਊਨਿਸਪਲ ਕਾਰਪੋਰੇਸ਼ਨ ਦੇ ਚੋਣ ਜ਼ਰੂਰ ਹਰ ਕੋਈ ਜਿੱਤਣਾ ਚਾਹੇਗਾ, ਕਿਉਂਕਿ ਇਸ ਦੇ ਵਿੱਚ ਆਪਣੀ ਜਿਹੜੀ ਇੱਜ਼ਤ ਜ਼ਰੂਰ ਦਾਅ ਤੇ ਲੱਗੀ ਹੁੰਦੀ ਹੈ।
ਜੀ
ਅਗਰ ਉਹ ਹਾਰਦੇ ਆ ਤੇ ਪਾਰਟੀ ਨੂੰ ਜਿਹੜੀ ਹਾਈ ਕਮਾਨ ਹੈ ਉਹਨਾਂ ਨੂੰ, ਆਲਾ ਨੇਤਾਵਾਂ ਨੂੰ ਜਵਾਬ ਵੀ ਦੇਣਾ ਹੁੰਦਾ। ਸੋ ਨਿੱਜਰ ਨਿੱਜਰ ਇੰਦਰਬੀਰ ਸਿੰਘ ਨਿੱਜਰ ਦੀ ਗੱਲ ਕਰੀਏ ਤੇ ਨਿੱਜਰ ਸਾਹਿਬ ਅੱਜ ਕੱਲ੍ਹ ਸੜਕਾਂ ਤੇ ਉਤਰਦੇ ਜ਼ਰੂਰ ਨਜ਼ਰ ਆ ਰਹੇ ਆ। ਇਸ ਦੇ ਨਾਲ ਹੀ ਕਈ ਉਮੀਦਵਾਰਾਂ ਦੇ ਲਈ ਚੁਣਾਵ ਪ੍ਰਚਾਰ ਵੀ ਕਰਦੇ ਨਜ਼ਰ ਆ ਰਹੇ ਆ, ਲੇਕਿਨ ਸਾਰੇ ਉਮੀਦਵਾਰਾਂ ਦੇ ਲਈ ਨਹੀਂ, ਕਿਉਂਕਿ ਸਮਾਂ ਬਹੁਤ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਸਮਾਂ ਬਹੁਤ ਘੱਟ ਹੈ ਤੇ ਉਮੀਦਵਾਰ ਬਹੁਤ ਜ਼ਿਆਦਾ ਵਾ, ਪਚਾਸੀ ਵਾਰਡ ਬਹੁਤ ਹੁੰਦੀਆਂ ਵਾ।
ਹੂੰ
ਸੋ ਹਰ ਵਿਧਾਇਕ ਜਿਹੜਾ ਆਪਣੇ ਉਮੀਦਵਾਰ ਦੇ ਲਈ ਪ੍ਰਚਾਰ ਨਹੀਂ ਕਰ ਸਕਦਾ, ਲੇਕਿਨ ਸਾਰੇ ਇੱਕੋ ਸਟੇਜ ਤੇ ਖੜੇ ਹੋ ਕੇ ਪ੍ਰਚਾਰ ਇੰਦਰਬੀਰ ਸਿੰਘ ਨਿੱਜਰ ਜ਼ਰੂਰ ਕਰਦੇ ਨਜ਼ਰ ਆ ਰਹੇ ਆ।
ਹੂੰ
ਤੇ ਇਹ ਇਲੈਕਸ਼ਨ ਇੰਦਰਬੀਰ ਸਿੰਘ ਨਿੱਜਰ ਜਿੱਤਣਾ ਵੀ ਚਾਹਣਗੇ ਤਾਂ ਕਿ ਉਹਨਾਂ ਦੀ ਇੱਜ਼ਤ ਪਾਰਟੀ ਦੇ ਸਾਹਮਣੇ ਬਣ ਸਕੇ ਅਤੇ ਆਪਣੀ ਇੱਜ਼ਤ ਉਹਨਾਂ ਦੀ ਜ਼ਰੂਰ ਇਸ ਵੇਲੇ ਸਾਖ ਤੇ ਲੱਗੀ ਹੈ। ਪ੍ਰਿੰਸ।
ਜੀ ਬਿਲਕੁਲ ਅਮਿਤ ਜੀ, ਹੁਣੇ ਅਸੀਂ ਥੋੜੀ ਦੇਰ ਪਹਿਲਾਂ ਹੀ ਪਟਿਆਲਾ ਹਲਕੇ ਦੀ ਗੱਲ ਕੀਤੀ, ਪਟਿਆਲਾ ਸ਼ਹਿਰ ਦੀ ਗੱਲ ਕੀਤੀ, ਜਿੱਥੇ ਪਰਸੋਂ ਜਿੱਦਾਂ ਨੋਮੀਨੇਸ਼ਨ ਸੀਗੀਆਂ ਉਦਣ ਦੀ ਗੱਲ ਜੇ ਮੈਂ ਦੱਸਾਂ ਤੇ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ। ਲੇਡੀਜ਼ ਦੇ ਪਰਚੇ ਪਾੜ ਦਿੱਤੇ ਗਏ, ਉਹਨਾਂ ਦੀਆਂ ਫਾਈਲਾਂ ਪਾੜ ਦਿੱਤੀਆਂ ਗਈਆਂ, ਕੁੱਟਮਾਰ ਕੀਤੀ ਗਈ ਤੇ ਇਲਜ਼ਾਮ ਲੱਗ ਰਹੇ ਸੀਗੇ ਸੱਤਾਧਿਰ ਪਾਰਟੀ ਦੇ ਉੱਤੇ ਕਿ ਆਮ ਆਦਮੀ ਪਾਰਟੀ ਨੇ ਇਹ ਚੀਜ਼ ਕਰਵਾਈ, ਇਹਨੂੰ ਰੋਕਿਆ ਨਹੀਂ ਗਿਆ ਤੇ ਜਿਹੜੇ ਉਹ ਆਏ ਸੀਗੇ ਜਿਨ੍ਹਾਂ ਨੇ ਪੇਪਰ ਉੱਪਰ ਪਾੜੇ ਉਹ ਵੀ ਆਮ ਆਦਮੀ ਪਾਰਟੀ ਦੇ ਹੀ ਵਰਕਰ ਸੀਗੇ ਜਾਂ ਫਿਰ ਆਮ ਆਦਮੀ ਪਾਰਟੀ ਦੇ ਹੀ ਬੰਦੇ ਸੀਗੇ। ਕਿ Amritsar 'ਚ ਵੀ ਇਸ ਤਰ੍ਹਾਂ ਦੀ ਕੋਈ ਤਸਵੀਰ ਦੇਖਣ ਨੂੰ ਮਿਲੀ ਕਿ ਜਿਨ੍ਹਾਂ ਨੂੰ ਨੋਮੀਨੇਸ਼ਨ ਨਾ ਭਰਨ ਦਿੱਤੀ ਗਈ ਹੋਵੇ, ਕਿ ਸੈਂਸਿਟਿਵ ਮਾਹੌਲ ਬਣਿਆ ਹੋਵੇ, ਕਿ ਇਸ ਤਰ੍ਹਾਂ ਦਾ ਮਤਲਬ ਕਹਿ ਸਕਦੇ ਹੋ ਡੰਡਾ ਯੂਜ਼ ਕੀਤਾ ਹੋਵੇ ਸੱਤਾਧਰ ਪਾਰਟੀ, ਕਿਉਂਕਿ ਹਮੇਸ਼ਾ ਵਿਰੋਧੀ ਧਿਰ ਇਲਜ਼ਾਮ ਇਹੀ ਲਗਾਉਂਦੀ ਹੈ ਕਿ ਸੱਤਾਧਰ ਪਾਰਟੀ ਧੱਕਾ ਕਰਦੀ ਹੈ।
ਜੀ ਬਿਲਕੁਲ, ਇਹੋ ਜਿਹੇ ਇਲਜ਼ਾਮ ਹਮੇਸ਼ਾ ਲੱਗਦੇ ਰਹੇ ਆ ਤੇ ਆਉਣ ਵਾਲੇ ਸਮੇਂ 'ਚ ਵੀ ਲੱਗਦੇ ਰਹਿਣਗੇ, ਕਿਉਂਕਿ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਕਈ ਜਗ੍ਹਾ ਤੇ ਨੋਮੀਨੇਸ਼ਨ ਰੱਦ ਕੀਤੀ ਗਈ, ਹਾਲਾਂਕਿ ਉਹ ਲੋਕਾਂ ਦੀ ਨੋਮੀਨੇਸ਼ਨ ਰੱਦ ਕੀਤੀ ਗਈ ਜਿਹੜੇ ਲਗਾਤਾਰ ਪੰਜ ਵਾਰੀ ਮਿਊਨਿਸਪਲ ਕਾਰਪੋਰੇਸ਼ਨ ਦੇ ਚੋਣ ਜਿੱਤ ਚੁੱਕੇ ਆ। ਸੋ ਬਾਰਾਂ ਤਰੀਕ ਨੋਮੀਨੇਸ਼ਨ ਦਾ ਟਾਈਮ ਸੀ, ਤੇਰਾਂ ਨੂੰ ਨੋਮੀਨੇਸ਼ਨ ਜੋ ਚੈੱਕ ਕੀਤੀ ਤੇ ਉਹਨਾਂ ਦੀ ਨੋਮੀਨੇਸ਼ਨ ਰੱਦ ਕਰ ਦਿੱਤੀ ਗਈ, ਉਹਨਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ।
ਹੂੰ
ਸੋ ਕੁਛ ਹੱਦ ਤੱਕ ਸੱਤਾਧਾਰੀ ਪਾਰਟੀ, ਜਿਨ੍ਹਾਂ ਦੀ ਸੱਤਾ ਦੇ ਵਿੱਚ ਸਰਕਾਰ ਹੁੰਦੀ ਹੈ, ਉਹਨਾਂ ਦੇ ਇਲਜ਼ਾਮ ਲੱਗਦੇ ਆ। ਸਰਕਾਰ ਨੂੰ ਵੀ ਥੋੜਾ ਜਿਹਾ ਇਹ ਇਲੈਕਸ਼ਨ ਜਿੱਤਣੇ ਇਸ ਲਈ ਵੀ ਜ਼ਰੂਰੀ ਹੋ ਜਾਂਦੇ ਆ ਕਿ ਕਿਉਂਕਿ ਬਹੁਤ ਵਾਰਡ ਦੇ ਇਲੈਕਸ਼ਨ ਬਹੁਤ ਘੱਟ ਵੋਟਾਂ ਦੇ ਹੁੰਦੇ ਆ, ਮਹਿਜ ਸੋਲਾਂ ਸਤਾਰਾਂ ਹਜ਼ਾਰ ਵੋਟ ਇੱਕ ਵਾਰਡ ਦੇ ਵਿੱਚ ਵੋਟ ਹੁੰਦੀ ਹੈ। ਸੋ ਉਹ ਅਗਰ ਉਹ ਵੀ ਸਰਕਾਰ ਨਾ ਜਿੱਤ ਪਾਈ, ਉਹਨਾਂ ਦਾ ਉਮੀਦਵਾਰ ਨਾ ਜਿੱਤ ਪਾਏ, ਤੇ ਸਰਕਾਰ ਦੀ ਕਾਫੀ ਲੋਕਾਂ ਦੇ ਸਾਹਮਣੇ ਇੱਕ ਇੱਜ਼ਤ ਦਾਅ ਤੇ ਵੀ ਲੱਗੀ ਹੁੰਦੀ ਹੈ।
ਜੀ
ਸੋ ਕੁਛ ਹੱਦ ਤੱਕ ਸੱਤਾ ਦੀ ਸਰਕਾਰ, ਜਿਵੇਂ ਕਿ ਕਿਉਂਕਿ ਪੰਜਾਬ ਦੀ ਪੁਲਿਸ ਵੀ ਉਹਨਾਂ ਦੇ ਅੰਡਰ ਹੁੰਦੀ ਹੈ, ਸੋ ਜਿਹੜਾ ਪ੍ਰਸ਼ਾਸਨ ਹੈ ਉਹ ਵੀ ਉਹਨਾਂ ਦੇ ਅੰਡਰ ਹੁੰਦਾ, ਕੁਛ ਹੱਦ ਤੱਕ ਉਹ ਜ਼ਰੂਰ ਇਹ ਕੰਮ ਕਈ ਜਗ੍ਹਾ ਤੇ ਹੁੰਦੇ ਆ। ਸੋ ਇਲਜ਼ਾਮ ਇੱਥੇ ਵੀ ਲੱਗਦੇ ਆ ਰਹੇ ਆ, ਕਾਂਗਰਸ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਆ, ਫਿਰ ਦੂਸਰੀ ਪਾਰਟੀਆਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਆ, ਲੇਕਿਨ ਕੁਛ ਹੱਦ ਤੱਕ ਇਲੈਕਸ਼ਨਾਂ ਦੇ ਵਿੱਚ ਇਹ ਇਲਜ਼ਾਮ ਹਮੇਸ਼ਾ ਲੱਗਦੇ ਆ। ਲੇਕਿਨ ਦੇਖਣਾ ਇਹ ਹੋਏਗਾ ਕਿ ਕੱਲ ਲੋਕ ਕਿਸ ਨੂੰ ਪਸੰਦ ਕਰਦੇ ਆ, ਲੋਕ ਕਿਹੜੇ ਮੁੱਦਿਆਂ ਨੂੰ ਆਧਾਰ ਤੇ ਰੱਖ ਕੇ ਵੋਟ ਪਾਉਗੇ, ਕਿਉਂਕਿ ਮੁੱਦੇ ਬਹੁਤ ਹੈ Amritsar ਸ਼ਹਿਰ ਦੇ ਵਿੱਚ।
ਜੀ
Amritsar ਦੇ ਵਿੱਚ ਕਰੀਬ ਛੱਬੀ ਲੱਖ ਦੀ ਅਗਰ ਗੱਲ ਕਰੀਏ ਤੇ ਛੱਬੀ ਲੱਖ ਤੋਂ ਉੱਪਰ ਦੀ ਆਬਾਦੀ ਹੈ। ਸੋ ਸੀਵਰੇਜ ਦੀ ਸਮੱਸਿਆ ਵਾ, ਕਿਉਂਕਿ ਕਾਫੀ ਦੇਰ ਚੋਣ ਹੋ ਚੁੱਕੇ ਆ, ਹੋਏ ਨਹੀਂ ਆ, ਕਰੀਬ ਡੇਢ ਦੋ ਸਾਲ ਚੋਣ ਅੱਗੇ ਲੇਟ ਆ, ਹੁਣ ਢਾਈ ਸਾਲ ਸਿਰਫ ਸਰਕਾਰ ਨੂੰ ਰਹਿ ਗਏ ਆ, ਚੋਣ ਹੋਣੇ ਜ਼ਰੂਰੀ ਸੀ। ਸੋ ਸਰਕਾਰ, ਲੋਕ ਕਿਹੜੇ ਮੁੱਦਿਆਂ ਨੂੰ ਆਧਾਰ ਤੇ ਰੱਖ ਕੇ ਵੋਟ ਪੈਣ ਕਰਨਗੇ, ਇਹ ਪ੍ਰਿੰਸ ਕੱਲ ਦੇਖਣ ਵਾਲੀ ਗੱਲ ਹੋਏਗੀ। ਜੀ ਪ੍ਰਿੰਸ।
ਬਿਲਕੁਲ ਬਿਲਕੁਲ। ਸੋ ਸ਼ੁਕਰੀਆ ਸਾਰੀ ਜਾਣਕਾਰੀ ਦੇਣ ਲਈ ਅਮਿਤ ਜੀ। ਉਮੀਦ ਕਰਦੇ ਹਾਂ ਕਿ ਕੱਲ ਲੋਕ ਆਪਣਾ ਲੀਡਰ ਚੁਣਨਗੇ ਤੇ ਉਹ ਮੁੱਦਿਆਂ ਨੂੰ ਦੇਖ ਕੇ ਚੁਣਨਗੇ ਜਾਂ ਫਿਰ ਕੋਈ ਚੰਗੇ ਲੀਡਰ ਨੂੰ ਦੇਖ ਕੇ ਚੁਣਨਗੇ ਕਿ ਜੋ ਉਹਨਾਂ ਦਾ ਕੰਮ ਕਰ ਸਕੇ, ਨਾ ਕਿ ਕਿਸੇ ਦੇ ਪ੍ਰੈਸ਼ਰਾਈਜ਼ ਹੋ ਕੇ, ਨਾ ਕਿਸੇ ਦੇ ਪ੍ਰਭਾਵ ਦੇ ਵਿੱਚ ਆ ਕੇ ਵੋਟ ਪਾਉਣ। ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਜਾਣੇ ਆਪਣਾ ਸਹੀ ਵੋਟ ਦਾ ਸਹੀ ਇਸਤੇਮਾਲ ਕਰਨ। ਸੋ ਸ਼ੁਕਰੀਆ ਸਾਰੀ ਜਾਣਕਾਰੀ ਦੇਣ ਦੇ ਲਈ ਅਮਿਤ ਜੀ। ਸੋ ਇਹ ਸਨ ਸਾਡੇ ਨਾਲ Amritsar ਤੋਂ ਅਮਿਤ ਸ਼ਰਮਾ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਕਿ kunwar vijay partap Aam Aadmi Party ਨੂੰ ਇਸ ਵਾਰ ਡੈਂਟ ਪਾ ਸਕਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਲਈ kunwar vijay partap ਪ੍ਰਚਾਰ ਕਰਦੇ ਹੋਏ ਨਹੀਂ ਨਜ਼ਰ ਆਏ। ਹਾਲਾਂਕਿ ਆਜ਼ਾਦ ਉਮੀਦਵਾਰਾਂ ਦੇ ਪੋਸਟਰਾਂ ਤੇ ਉਹਨਾਂ ਦੀਆਂ ਫੋਟੋਆਂ ਲੱਗੀਆਂ ਨਜ਼ਰ ਆਈਆਂ ਤੇ ਆਜ਼ਾਦ ਉਮੀਦਵਾਰਾਂ ਦੇ ਹੱਕ 'ਚ ਪ੍ਰਚਾਰ ਕਰਦੇ ਵੀ ਕਿਤੇ ਨਾ ਕਿਤੇ ਦਿਖੇ, ਪਰ ਆਮ ਆਦਮੀ ਪਾਰਟੀ ਲਈ ਉਹਨਾਂ ਵੱਲੋਂ ਖੁੱਲ੍ਹ ਕੇ ਪ੍ਰਚਾਰ ਨਹੀਂ ਕੀਤਾ ਗਿਆ ਤੇ ਹੋ ਸਕਦਾ ਹੈ ਆਮ ਆਦਮੀ ਪਾਰਟੀ ਨੂੰ ਇਹਨਾਂ ਦਾ ਨੁਕਸਾਨ ਹੋਵੇ। ਤੇ ਤੁਹਾਡਾ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਜੁੜੇ ਰਹੋ Punjab Tak ਦੇ ਨਾਲ।